ਹਾਂਜੀ, ਸਾਰੀਆਂ ਭੈਣਾਂ ਨੂੰ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਬਣਾ ਰਹੇ ਹਾਂ ਬਲੌਕ ਹਨਾ, ਤੇ ਭੈਣ ਨੇ ਏਸੀ ਲਿਆਂਦਾ ਸੀਗਾ ਤੇ ਤੁਹਾਨੂੰ ਦਿਖਾਉਣੇ ਹੈਗੇ ਏਸੀ ਹਨਾ। ਤੇ ਕੀ ਨਾਮ ਹੁੰਦਾ, ਬਲੌਕ ਨਾਲ ਜੁੜੇ ਰਹੋ ਤੇ ਆਪਣੇ ਬਲੌਕ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹਨਾ। ਤੇ ਹੁਣ ਆਪਾਂ ਨਾ ਸ਼ਾਮ ਨੂੰ ਰੋਜ਼ ਡੇਲੀ ਨਵਾਂ ਬਲੌਕ ਪਾਇਆ ਕਰਾਂਗੇ। ਤੇ ਆਜੋ ਬਈ, ਆਪਾਂ ਭੈਣ ਨਾਲ ਕਰਦੇ ਹਾਂ ਜਾ ਕੇ ਕੋਈ ਗੱਲਬਾਤ। ਇਹ ਮਨਦੀਪ
ਓ।
ਕੀ ਕਰ ਰਹੀ ਆ?
ਆ ਜਾ, ਕੁਛ ਨਹੀਂ, ਕੰਮ ਕਰਕੇ ਹਟੀ ਆਂ।
ਵਧਾਈਆਂ ਤੈਨੂੰ ਏਸੀ ਦੀਆਂ।
ਰੱਬ ਸਭ ਨੂੰ ਵਧਾਵੇ ਭੈਣੇ।
ਆਹ ਦੇਖੋ ਜੀ, ਭੈਣ ਨੇ ਏਸੀ ਲਿਆਂਦਾ ਗਾ ਤੇ ਹਨਾ ਵਿਚਾਰੀ ਨੇ ਏਸੀ ਹੈ ਨਹੀਂ ਸੀ ਇਹਨਾਂ ਦੇ, ਤੇ ਆਪਾਂ ਤਾਂ ਪਰ ਲਵਾ ਲਿਆ ਸੀਗਾ। ਤੇ ਕਿੰਨੇ ਦਾ ਲਿਆਂਦਾ ਏਸੀ?
ਇਹ ਸੀ ਮੈਨੂੰ ਕਿਸ਼ਤਾਂ ਚ ਪਈ ਜੂਗਾ ਚਾਲੀ ਹਜ਼ਾਰ ਦਾ, ਊਂ ਪੈਂਤੀ ਦਾ ਕਹਿੰਦੇ ਸੀ।
ਤੂੰ ਫਿਰ ਦੋ ਵਾਰੀ ਚ ਪੈਸੇ ਕਰੇ ਨਾ।
ਹਾਂ, ਮੈਂ ਅੱਧੇ ਪੈਸੇ ਭਰ ਕੇ ਆਈ ਆ।
ਠੀਕ ਹੈ ਜੀ। ਤੇ ਏਸੀ ਲਿਆਈ ਆ ਇਹ ਹਨਾ, ਬਹੁਤ ਵਧੀਆ ਏਸੀ ਆ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਏਸੀ ਹਨਾ, ਤੇ ਨਾਲੇ ਤੁਹਾਨੂੰ ਦੱਸਦੇ ਆ ਸਾਰੀ ਸਟੋਰੀ। ਤੇ ਜਦੋਂ ਆਪਾਂ ਲਾਈਵ ਹੁੰਦੇ ਆ ਹਨਾ, ਸਾਰੇ ਭੈਣ ਭਾਈ ਪੁੱਛਦੇ ਨੇ ਵੀ ਤੁਸੀਂ ਭੈਣਾਂ ਭੈਣਾਂ, ਤੇ ਆਪਾਂ ਤੁਹਾਨੂੰ ਸਾਰੀ ਸਟੋਰੀ ਦੱਸਦੇ ਆ। ਆਪਾਂ ਪਹਿਲੇ ਏਸੀ ਦਿਖਾਉਂਦੇ ਆ ਤੁਹਾਨੂੰ, ਏਸੀ ਦੱਸਿਓ ਕਮੈਂਟ ਕਰਕੇ ਵਧੀਆ ਭੈਣ ਦਾ ਏਸੀ। ਆ ਜਾ।
ਆਇਆ ਦੇਖ। ਹਾਂ।
ਆਹ ਦੇਖੋ ਜੀ, ਵਧੀਆ ਜੀ ਏਸੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ।
ਸੋਹਣਾ ਗਾ, ਤੈਨੂੰ ਸੋਹਣਾ ਲੱਗਿਆ?
ਲਾਹੌਰ ਹੁਣ ਮੈਨੂੰ ਤਾਂ ਸੋਹਣਾ ਹੀ ਲੱਗਿਆ। ਇੱਕ ਮਿੰਟ। ਫਸਟ ਤਾਂ ਦੇਖੋ ਜੀ, ਵਧੀਆ ਭੈਣ ਦਾ ਏਸੀ। ਤੇ ਹੁਣ ਤੁਹਾਨੂੰ ਦੱਸਦੇ ਆ ਹਨਾ, ਤੁਸੀਂ ਰੋਜ਼ ਪੁੱਛਦੇ ਰਹਿੰਦੇ ਹੋ ਵੀ ਕੀ ਗੱਲਬਾਤ ਆ, ਕਿਵੇਂ ਤੁਹਾਡੀ ਸਟੋਰੀ ਹੈ। ਬਹਿ ਜਾ ਬਹਿ ਜਾ, ਬਹਿ ਕੇ ਦੱਸਦੇ ਆਪਾਂ ਇਹਨਾਂ ਨੂੰ, ਭੈਣ ਭਾਈਆਂ ਨੂੰ ਸਾਰਿਆਂ ਨੂੰ। ਤੇ ਅਸੀਂ ਵੀਰੇ ਦਰਾਣੀ ਜਠਾਣੀ, ਅਸੀਂ ਭੈਣਾਂ ਨਹੀਂ ਹੈਗੀਆਂ ਹਨਾ। ਤੇ ਘਰ ਵੈਸੇ ਸਾਡੇ ਇੱਕੇ ਆ, ਅਸੀਂ ਇੱਕ ਘਰ 'ਚ ਹੀ ਰਹਿੰਦੇ ਹੈਗੇ। ਤੇ ਕੀ ਹੁੰਦੇ ਨੇਗੇ, ਸਾਨੂੰ ਸਾਰੇ ਪੁੱਛਣ ਲੱਗ ਜਾਂਦੇ ਨੇ ਵੀ ਤੁਸੀਂ ਭੈਣਾਂ ਭੈਣਾਂ, ਵੈਸੇ ਭੈਣਾਂ ਨਹੀਂ ਹੈਗੀਆਂ ਬਾਈ, ਦਰਾਣੀ ਜਠਾਣੀ ਅਸੀਂ ਹਨਾ। ਝੂਠ ਬੋਲਣ ਦਾ ਕੀ ਫਾਇਦਾ ਹੈਗਾ ਹਨਾ। ਸਾਨੂੰ ਕਹਿਣ ਲੱਗ ਜਾਂਦੇ ਨੇ ਸਾਰੇ ਭੈਣ ਭਾਈ ਵੀ ਤੁਸੀਂ ਝੂਠ ਬੋਲਦੇ ਹੋ।
ਪਾਣੀ ਲਿਆਵਾਂ?
ਨਾ ਬਸ ਪਾਣੀ ਤਾਂ।
ਚਾਹ ਨਹੀਂ ਪੀਂਦੀ?
ਨਾ, ਚਾਹ ਨਹੀਂ ਪੀਂਦੀ।
ਚਾਹ ਬਣਾ ਲੈਣੀ ਆ।
ਜਿੱਦੇ ਆਪਣਾ ਬਲੌਕ ਚੜ ਗਿਆ ਹਨਾ, ਉਹਦੇ ਨਾਲ ਆਪਾਂ ਉਹ ਇਹਦੀ ਏਸੀ ਦੀ ਪਾਰਟੀ, ਨਾਲੇ ਵਿੱਚੇ ਬਲੌਕ ਦੀ, ਸਾਰਿਆਂ ਨੂੰ ਪਾਰਟੀ ਦੇਵਾਂਗੇ ਹਨਾ।
ਹੂੰ। ਠੀਕ ਹੈ। ਹੂੰ।
ਪਤਾ ਨਹੀਂ ਉਹ ਦਿਨ ਕਿੱਦੇ ਆਊਗਾ ਸਾਡਾ ਤਾਂ, ਜਿੱਦੇ ਸਾਡਾ ਬਲੌਕ ਚੜੂਗਾ। ਤੁਸੀਂ ਤਾਂ ਸਾਡੇ ਬਲੌਕ ਨੂੰ ਪਿਆਰ ਨਹੀਂ ਦਿੰਦੇ ਹਨਾ, ਤਾਂ ਕਰਕੇ। ਤੇ ਲੈ ਜਾਏਂਗੀ ਤੂੰ ਅੱਜ?
ਲੈ ਰੇ ਦੇਖਦੀ ਆਂ ਗੁਰੀ ਕਿੱਥੇ, ਗੁਰੀ ਨੂੰ ਪੁੱਛਦੀ ਆਂ ਜੇ ਲੈ ਕੇ ਜਾਊਗਾ।
ਲੈ ਜੂਗਾ ਤਾਂ।
ਹੂੰ।
ਲੈ ਜੂਗਾ। ਤੇ ਕੀ ਲਏਂਗੀ ਲੈ ਤੂੰ ਫਿਰ? ਸੂਟ?
ਸੂਟ ਲਿਆਉਂਗੀ।
ਸੂਟ ਲਿਆਊਗੀ ਜੀ, ਦੇਖਦੇ ਆ ਬਾਕੀ ਅਸੀਂ ਲਹਿਰੇ ਗਏ ਜੇ ਤੇ ਉੱਥੇ ਜਾ ਕੇ ਲਹਿਰੇ ਤੇ ਵੀਡੀਓ ਬਣਾ ਕੇ ਲਿਆਵਾਂਗੇ ਅੱਜ ਅਸੀਂ ਹਨਾ। ਲਸਾਉਣ ਵੀ ਲੱਗ ਗਈ ਆ ਕੇ ਜਸਵੀਰ ਤੇ ਤੋਂ ਪਹਿਲਾਂ।
ਨੀਂਦ ਵੀ ਆ ਗਈ ਇਹਨੂੰ।
ਹੋਰ ਨੀਂਦ ਵੀ ਆ ਗਈ, ਦੇਖੀ ਪੈਣ ਵੀ ਲੱਗ ਗਈ ਆ ਕੇ।
ਇੰਨੇ ਰੌਲੇ 'ਚ ਇਹਨੂੰ ਨੀਂਦ ਵੀ ਵਾਹਵਾ ਆ ਜਾਂਦੀ ਆ ਹਨਾ।
ਆਈ ਹੈਗੀ ਇਹ ਤਾਂ। ਇੰਨੇ ਸੁਨੇਹਾ ਕਾਹਤੋਂ ਆ ਸੁਨੇਹਾ ਵਾ, ਇੰਨੇ ਰੌਲੇ ਚ ਕਾਹਤੋਂ ਪੈ ਜਾਂਦੀ, ਨੀਂਦ ਆ ਜਾਂਦੀ ਹੈ।
ਹੋਰ। ਹੋਰ।
ਨੀਂਦ ਆ ਜਾਂਦੀ ਹੈ ਇਹਨੂੰ।
ਉਹ ਸਵੀਰ ਨੂੰ ਕਿਹਾ ਆ ਸੂਟ ਲਊਗੀ ਕੁੜੀ ਦੇ ਵਿਆਹ ਨੂੰ, ਕਦੇ ਕਹੇ ਜਿਹਾ ਸਮਾਈ।
ਸੂਟ ਕਾ ਸਮਾਈ ਗਈ?
ਆਹ ਦੇਖੋ ਜੀ, ਆਹ ਪਈ ਆ ਭੈਣ, ਸੋਚੋ ਇੱਧਰ ਦਿਸੂਗੀ। ਸਤਿ ਸ਼੍ਰੀ ਅਕਾਲ ਬੁਲਾ ਨੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਲੈ, ਸਤਿ ਸ਼੍ਰੀ ਅਕਾਲ ਬੁਲਾ ਕੇ ਹੱਸਦੀ ਹੈ ਜੀ ਵਿਚਾਰੀ ਇਹ ਤਾਂ ਹਨਾ, ਤੇ ਹੱਸ ਰਹੇ ਹੈਗੇ ਤਾਂ ਹੀ ਹੈ ਵਿਚਾਰੀ, ਉੱਧਰੋਂ ਜਠਾਣੀ ਆ ਸਾਡੀ। ਤੇ
ਭੋਲੀ ਜੀ ਆ ਵਿਚਾਰੀ ਇਹ ਤਾਂ।
ਠੀਕ ਆ ਵਿਚਾਰੀ, ਵਧੀਆ।
ਜੀ ਨੀ ਲੱਗਦਾ ਸਾਡਾ ਜਦੋਂ ਇਹ ਆਉਂਦੀ ਨੀ ਹੈਗੀ।
ਸਾਡਾ ਜੀ ਨੀ ਲੱਗਦਾ ਜੀ ਇਹਦੇ ਬਗੈਰ।
ਹੋਰ।
ਵਧੀਆ ਹੈਗੀ ਇਹ, ਉਹ ਹੈਗੀ ਲੱਕੀ ਆ ਭੈਣ,
ਰਲਾਉਟੂ ਜੀ ਆ ਵਧੀਆ।
ਗੱਲਾਂ ਵਾਲੀਆਂ ਸੁਣਾਉਂਦੀ ਆ ਇਹ। ਆਪਾਂ ਪਿੰਕ ਸੂਟ ਲਿਆਵਾਂਗੇ, ਪਿੰਕ ਹਨਾ,
ਪਿੰਕ ਲੈ ਆਵਾਂਗੇ ਚੱਲ।
ਪਿੰਕ ਫਿੱਕੇ ਜਿਹੇ ਪਿੰਕ ਹੁੰਦੇ ਨੇ ਜਿਹੜੇ ਉਹ, ਉਹ ਲਿਆਵਾਂਗੇ।
ਹਾਂ।
ਲੈ ਲਓ ਨੂੰ ਵੀ ਲੈ ਕੇ ਦੇਵਾਂਗੇ ਵਧੀਆ ਸੂਟ ਹਨਾ। ਲੈ ਲਓ, ਉਹ ਤੋਂ ਨੀ ਰਿਹਾ ਕਰੀ ਕਿੱਧਰੇ।
ਹੋਰ ਹੁਣ ਲੱਡੂਆਂ ਦੀ ਰਾਖੀ ਤਾਂ ਇਹੀ ਰੱਖੂਗੀ।
ਇਹ ਤਾਂ ਕਿਹੜੀ ਰਾਖੀ ਰੱਖੂ, ਤਾਂ ਹੀ ਨੀ ਪਤਾ।
ਖਾਈ ਜਾਊਗੀ। ਇਹ ਤਾਂ ਗੁਲਾਬ ਜਾਮੁਨ ਦਰਾੜੇ ਲਾਊਗੀ ਹਨਾ।
ਹਾਂ।
ਹੈ।
ਹਾਂਜੀ, ਇਹ ਪਤਾ ਕੀ ਕਹੂਗੀ? ਇਹ ਐ ਕਹੂਗੀ ਵੀ ਜੇ ਇਹਨੂੰ ਆਪਾਂ ਕਹਿਤਾ ਵੀ ਮਿੱਠਾ ਘੱਟ ਖਾ, ਇਹ ਤਾਂ ਉਹਦੀ ਕਹਦੂ ਕੋਈ ਨਾ ਚਾਰ ਕੁ ਸੌ ਹੈ।
ਸਹੀ ਗੱਲ ਆ ਹਨਾ।
ਹਾਂ, ਇਹ ਤਾਂ ਚਾਰ ਸੌ ਹੀ ਕਹੂਗੀ। ਇਹਨੂੰ ਅਸੀਂ ਇੱਕ ਦਿਨ ਕਹਿਤਾ ਜੀ, ਗੁਲਾਬ ਜਾਮਣਾ ਪਈਆਂ ਸੀ ਤੇ ਮੈਂ ਤਾਂ ਵਿਚਾਰੇ ਮੈਨੂੰ ਆਏ ਸੀ ਵੀ ਚੱਲ ਇਹਨੂੰ ਸ਼ੂਗਰ ਆ ਹਨਾ, ਵੀ ਚੱਲ ਕਾਹਦੇ ਵਾਸਤੇ, ਤੇ ਮੈਂ ਕਹਿਤਾ ਮੈਂ ਕਿਹਾ ਚੱਲ ਹਨਾ ਵੀ ਚ- ਮੈਂ ਗੁਲਾਬ ਜਾਮਣ ਅੰਦਰ ਜਾ ਕੇ ਖਾਣ ਲੱਗ ਗਈ ਤੇ ਇਹ ਅੰਦਰ ਆ ਗਈ ਮੇਰੇ ਕੋਲੇ। ਮੈਂ ਭਾਈ ਮੈਂ ਕਹਿਤਾ ਮੈਂ ਜਸਵੀਰ ਮੈਂ ਤੈਨੂੰ ਗੁਲਾਬ ਜਾਮਣ ਤਾਂ ਨੀ ਦਿੱਤੀ ਹੈ ਮਨਦੀਪ।
ਹਾਂ।
ਮੈਂ ਇਹਨੂੰ ਕਿਹਾ ਵੀ ਮੈਂ ਤੈਨੂੰ ਗੁਲਾਬ ਜਾਮਣ ਤਾਂ ਨੀ ਦਿੱਤੀ ਵੀ ਚੱਲ ਤੈਨੂੰ ਸ਼ੂਗਰ ਆ ਹਨਾ, ਤੇ ਕਹਿੰਦੀ ਕੁਛ ਨੀ ਹੁੰਦਾ, ਕਹਿੰਦੀ ਅੱਜ ਚੈੱਕ ਕਰਾ ਕੇ ਆਈ ਆ, ਕਹਿੰਦੀ ਤਿੰਨ ਕੁ ਸੌ ਆ, ਕਹਿੰਦੀ ਦੇ ਦੇ।
ਹਾਂ। ਹਾਂ।
ਐਵੇਂ ਜੀ ਆ ਵਿਚਾਰੀ ਹਨਾ, ਨਾਲੇ ਇਹਨੂੰ ਸ਼ੂਗਰ ਆ ਫੇਰ ਵੀ ਦੇਖ ਲੈ।
ਸ਼ੂਗਰ ਵਾਲੇ ਦਾ ਨਾ ਮਿੱਠੇ ਜ਼ਿਆਦਾ ਜੀ ਕਰਦਾ ਨਾ, ਇਹਦਾ ਜੀ ਕਰਦਾ ਉਹ ਖਾਣ ਨੂੰ।
ਹੋਰ ਆਈ ਆ, ਹੋਰ ਇਹਦਾ ਜੀ ਕਰਦਾ।
ਹਨਾ। ਹੋਰ ਹੁਣ ਪੁੱਛ ਕੇ ਦੇਖ, ਮੰਗਾਈਏ ਗੁਲਾਬ ਜਾਮਣ?
ਹੁਣ ਕਿੰਨਾ ਸ਼ੂਗਰ ਆ? ਕਿੰਨਾ ਹੁਣ ਤੈਨੂੰ? ਇਹਨੂੰ ਹੁਣ ਆਏ ਨੀ ਪਤਾ ਮੈਨੂੰ ਕਿੰਨਾ ਗਾ।
ਇੱਕ ਤਰ੍ਹਾਂ
ਚੈੱਕ ਕਰਾਊਗੀ ਹਾਲੇ ਤਾਂ, ਕਹਿੰਦੀ ਮੈਂ ਚੈੱਕ ਕਰਾਉਂਗੀ।
ਹਾਏ ਨੀ ਗੁਲਾਬ ਜਾਮਣ ਮੰਗਾਈਏ ਜਸਵੀਰ?
ਚੱਕ
ਖਾਏਂਗੀ? ਖਾ ਲਾਂਗੇ।
ਕਿੰਨੀਆਂ ਖਾਏਗੀ ਦੱਸੀ ਨੀ ਗੁਲਾਬ ਜਾਮਣਾ।
ਜੀਭ ਨੂੰ ਕੰਟਰੋਲ ਚ ਨਾ ਰੱਖੀ ਚੰਗਾ।
ਗੁਲਾਬ ਇੱਧਰ ਦੱਸ ਬੋਲ ਕੇ, ਗੁਲਾਬ ਜਾਮਣਾ ਕਿੰਨੀਆਂ ਖਾਏਗੀ?
ਦੋ। ਦੋ ਖਾਊ।
ਦੋ ਖਾਊਗੀ ਜੀ ਉਹ, ਪਰ ਕਹਿੰਦੀ ਦੋ ਆ ਵੈਸੇ, ਜੇ ਡੱਬਾ ਲਵੇ ਧਰਤਾ ਫਿਰ ਇੱਕ ਅੱਧੀ ਉਹ ਬਚੂਗੀ।
ਸਹੀ ਗੱਲ ਆ।
ਆਏ ਨੀ ਦੇਖਦੀ ਵੀ ਸ਼ੂਗਰ ਮੈਨੂੰ ਇੰਨਾ ਹਨਾ ਵੀ ਮੈਂ ਘੱਟ ਖਾਵਾਂ, ਇਹਨੂੰ ਕੋਈ ਐਵੇਂ ਨੀ ਹੈਗਾ ਗਾ ਵੀ ਮੈਨੂੰ ਸ਼ੂਗਰ ਆ ਹਨਾ।
ਨਾ। ਨਹੀਂ ਚੱਲ।
ਇਹ ਤਾਂ ਐ ਕਹਿੰਦੀ ਆ ਵੀ ਚੱਲ ਕੋਈ ਨਾ, ਮਰਨਾ ਤਾਂ ਇੱਕ ਦਿਨ ਮਰਨੇ, ਕਿੱਲੋ ਵਾਲੇ ਟਿੱਬੇ ਤੇ ਜਾਣਾ।
ਸਹੀ ਗੱਲ ਆ।
ਪਰਵਾਹ ਨੀ ਕਰਦੀ ਇਹ ਮਨਦੀਪ।
ਹੋਰ।
ਹਮ। ਤੇ ਹਾਂਜੀ, ਸਾਡੇ ਬਲੌਗ ਨੂੰ ਵੱਧ ਤੋਂ ਵੱਧ ਪਿਆਰ ਦੇਣਾ ਹਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਆਪਣਾ। ਅਸੀਂ ਬਲੌਗ ਨਾ ਹਨਾ ਆਪਾਂ ਆਪਣੇ ਚਾਰ ਵਜੇ ਰੋਜ਼ ਪਾ ਦਿਆ ਕਰਾਂਗੇ ਹਨਾ, ਚਾਰ ਵਜੇ ਰੋਜ਼ ਪਾਇਆ ਕਰਾਂਗੇ, ਪਰ ਐਵੇਂ ਪਾਇਆ ਕਰਾਂਗੇ ਦਰਾਣੀ ਜਠਾਣੀ ਹਨਾ, ਵੀ ਆਪਦਾ ਵੀ ਘਰੇ ਕੰਮ ਕਾਰ ਕਰਦੇ ਚੱਲ ਕਿਵੇਂ ਵੀ ਹਨਾ, ਵਧੀਆ ਬਲੌਗ।
ਹਾਂ।
ਤੇ ਬਾਹਰ ਬੂਰ ਜਿੱਦੇ ਗਏ ਹਨਾ ਕਿਤੇ ਘੁੰਮਣ ਘਾਮਣ ਤਾਂ ਤੁਹਾਨੂੰ ਬਾਹਰਲਾ ਬਲੌਗ ਵੀ ਹਨਾ ਬਣਾ ਕੇ ਲਿਆਵਾਂਗੇ।
ਤੇ ਬਾਕੀ ਰੋਜ਼ ਬਲੌਗ ਪਾਇਆ ਕਰਾਂਗੇ, ਆਪਣੇ ਬਲੌਗ ਨੂੰ ਵੱਧ ਤੋਂ ਵੱਧ ਪਿਆਰ ਦੇਣਾ ਹਨਾ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਦੇਖੋ ਹਲੇ ਤਾਂ ਕਿੱਦੇ ਡਾਲਰ ਪੂਰੇ ਕਰੋਗੇ, ਜਿੱਦੇ ਡਾਲਰ ਪੂਰੇ ਹੋ ਗਏ ਉਦੋਂ ਹੀ ਪਤਾ ਲੱਗੂਗਾ ਵੀ ਸਾਰੇ ਭੈਣ ਭਾਈਆਂ ਨੇ ਸਾਥ ਦਿੱਤਾ ਸਾਨੂੰ ਹਨਾ। ਤੇ ਦੱਸ ਮਨਦੀਪ ਹੋਰ ਕੁਛ
ਕੀ ਦੱਸਾਂ?
ਕਹਿ ਦੇ ਤੂੰ ਵੀ ਵੀ ਸਾਡੇ ਤੁਹਾਡੀ ਸਪੋਰਟ ਦੀ ਲੋੜ ਆ ਸਾਨੂੰ।
ਆਪਾਂ ਆਪਣੀ ਇੱਕ ਗੱਲ ਤਾਂ ਹੈਗੀ ਆ, ਬਸ ਤਾਂ ਹੀ ਕਹਿ ਤਾ।
ਹਾਂ, ਇਹ ਤਾਂ ਗੱਲ ਹੈਗੀ ਆ।
ਹਨਾ।
ਹਮ ਤੁਹਾਨੂੰ ਇਹ ਵੀ ਦੱਸਤਾ ਵੀ ਅਸੀਂ ਦਰਾਣੀ ਜਠਾਣੀ ਆ, ਅਸੀਂ ਦੋਨੇ ਭੈਣਾਂ ਨਹੀਂ ਹੈਗੀਆਂ ਹਨਾ।
ਹਾਂ।
ਆਥਣੇ ਤੁਸੀਂ ਰੋਜ਼ ਲਾਈਵ 'ਚ ਹਨਾ ਕਮੈਂਟ ਕਰਦੇ ਰਹਿੰਦੇ ਹੋ ਵੀ ਦੋਨੇ ਭੈਣਾਂ, ਬਾਕੀ ਭੈਣਾਂ ਬਣ ਕੇ ਰਹਿੰਦੇ ਆ ਤੇ ਤੁਸੀਂ ਦੇਖਦੇ ਰਹਿੰਦੇ ਹੋ ਹਨਾ।
ਵੈਸੇ ਅਸੀਂ ਬਣ ਕੇ ਭੈਣ ਹੀ ਰਹਿੰਦੇ ਆ ਕਦੇ। ਹਾਂ। ਸਾਡਾ ਪਤਾ ਹੀ ਨਹੀਂ ਲੱਗਦਾ, ਸਾਡੇ ਰਿਸ਼ਤੇਦਾਰੀ 'ਚ ਵੀ ਨਹੀਂ ਪਤਾ ਲੱਗਦਾ ਕਦੇ ਵੀ ਦਰਾਣੀ ਜਠਾਣੀ ਨੇ ਜਾਂ ਭੈਣਾਂ ਭੈਣਾਂ, ਹਰੇਕ ਕਹਿ ਦਿੰਦਾ ਕੋਈ।
ਅੱਜ ਅਸੀਂ ਆਦੇ ਉਹ ਸਾਡੇ ਉਹ ਹੈ, ਹਾਂਜੀ, ਇੱਕੇ ਘਰ ਆ ਸਾਡੇ ਹਨਾ। ਬਸ ਆਹ ਹੁਣ ਆਹ ਤਾਂ ਬਸ ਊਂ ਵੈਸੇ ਥੋੜਾ ਜਿਹਾ ਇੱਧਰੋਂ ਸੱਤਿਆ ਹੋਇਆ ਇਹਨਾਂ ਨੇ, ਤਾਂ ਕਰਕੇ ਵੀ ਧੁੱਪ ਪੈਂਦੀ ਹੁੰਦੀ ਸੀ। ਤੇ ਵੀ ਘਰ ਇੱਥੇ ਆ ਸਾਡਾ, ਅਸੀਂ ਤਾਂ ਇੱਕ ਚੁੱਲ੍ਹੇ ਤੇ ਹੀ ਬਣਾਉਂਦੇ ਹੁੰਦੇ ਹੈਗੇ ਰੋਟੀ ਟੁੱਕ ਵੀ, ਤੁਹਾਨੂੰ ਦਿਖਾਵਾਂਗੇ ਵੈਸੇ ਹਨਾ। ਤੇ ਸਾਰੀਆਂ ਦਰਾਣੀਆਂ ਜਠਾਣੀਆਂ ਵਧੀਆ ਐਂ ਪਿਆਰ ਨਾਲ ਰਿਹਾ ਕਰੋ ਹਨਾ। ਚੱਲ ਕਦੇ ਲੜਿਆ ਬੋਲਿਆ ਵੀ ਜਾਂਦਾ ਹਨਾ, ਜੇ ਘਰ 'ਚ ਦੋ ਭਾਂਡੇ ਹੋਣਗੇ ਤਾਂ ਖੜਕਣਗੇ ਵੀ ਉਹ। ਤੇ ਪਰ ਔਖੇ ਵੇਲੇ ਹਨਾ ਕੋਈ ਵੀ ਆ, ਜੇ ਕਿਸੇ ਤੇ ਕੋਈ ਮੁਸੀਬਤ ਪੈ ਜੇ ਤਾਂ ਭੈਣ ਭਾਈ ਹਨਾ ਆਪਦੇ ਹੀ ਖੜਦਾ ਨਾਲ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਗੱਲ ਸਹੀ ਹੈ ਕਿ ਨਹੀਂ ਹਨਾ। ਤੇ ਆਪਾਂ ਇਹੀ ਗੱਲ ਕਹਿੰਦੇ ਆ, ਚੱਲ ਆਪਾਂ ਬੋਲੀਏ ਨਾ ਬੋਲੀਏ ਹਨਾ, ਵੀ ਤੁਸੀਂ ਵੀ ਸਾਰੇ ਹਨਾ ਆਪਦੇ ਭੈਣ ਭਾਈਆਂ ਨਾਲ ਵਧੀਆ ਬਣਾ ਕੇ ਰੱਖਿਆ ਕਰੋ। ਦਰਾਣੀ ਜਠਾਣੀ ਦਾ ਵੈਸੇ ਮੇਲ ਤਾਂ ਜ਼ਰੂਰੀ ਹੋਣਾ ਚਾਹੀਦਾ ਗਾ। ਤੇ ਅਸੀਂ ਤਾਂ ਕੀ ਕਹਿਣਾ, ਇੱਕ ਅੱਧੇ ਦਿਨ ਗੁੱਸੇ ਵਸਾਲੇ ਹੁੰਨੇ ਆ, ਜੇ ਹੁੰਨੇ ਆ, ਨਹੀਂ ਤਾਂ ਹੁੰਦੇ ਨੀ ਹੈਗੇ। ਤੇ
ਤਾਂ ਹੀ ਨਹੀਂ ਪਤਾ ਬਿੰਦ ਕੇ ਗੁੱਸੇ ਹੋਈਏ ਇੱਕ ਦੂਜੇ ਨੂੰ ਬੁਲਾ ਲੈਂਦੇ ਆ ਜਾ ਕੇ।
ਬਿੰਦ ਗੁੱਸੇ ਹੋ ਜਾਈਏ ਫਿਰ ਬੋਲਣ ਲੱਗ ਜੇ, ਅਸੀਂ ਨੀ ਸਾਰਦੇ ਹੈਗੇ ਇੱਕ ਦੂਜੇ ਬਗੈਰ। ਤੇ ਵੈਸੇ ਆਪਣਾ ਸਾਰਾ ਪਰਿਵਾਰ ਵਧੀਆ ਹਨਾ। ਤੇ ਹਨਾ ਜਸਵੀਰ, ਤੂੰ ਵੀ ਦੱਸ ਦੇ ਕੁਛ। ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹਨਾ। ਸਾਰੀਆਂ ਭੈਣਾਂ ਇਕੱਠੀਆਂ ਰਿਹਾ ਕਰੋ ਹਨਾ, ਇਕੱਠਿਆਂ ਵਰਗੀ ਰੀਸ ਨਹੀਂ ਹੈਗੀ। ਕੀ ਲੈ ਜਾਣਾ ਇੱਥੇ, ਚਾਰ ਦਿਨਾਂ ਦੀ ਜ਼ਿੰਦਗੀ ਆ ਹਨਾ ਵੀ।
ਸਹੀ ਗੱਲ ਆ ਜੀ।
ਪਾਣੀ ਦਾ ਬੁਲਬੁਲਾ ਹੈ, ਪਤਾ ਨੀ ਕਦੋਂ ਫੁੱਟ ਜਾਂਗੇ ਹਨਾ। ਤੇ ਹੁਣ ਤਾਂ ਆਸ ਹੀ ਨਹੀਂ ਹੈਗੀ ਵੀ ਮੈਨੂੰ ਐ ਲੱਗਦਾ ਵੀ ਪਹਿਲਾਂ ਵਾਲੇ ਤਾਂ ਹਰੇ ਮਾੜਾ ਮੋਟਾ ਉਮਰ ਹੋਏ ਸਕਦੀ ਤੇ ਉਹਨਾਂ ਦੀ ਤਾਂ ਮੈਨੂੰ ਲੱਗਦਾ ਹੁਣ ਦੇ ਤਾਂ ਕਿਹੜੀ ਉਮਰ, ਮੈਨੂੰ ਲੱਗਦਾ ਚਾਲੀ ਪੰਤਾਲੀ ਤੋਂ ਟੱਪਦੀ ਹੋਣੀ ਹੈਗੀ। ਮੈਨੂੰ ਤਾਂ ਐ ਲੱਗਦਾ ਵੈਸੇ ਮੈਂ ਤਾਂ ਪਹਿਲਾਂ ਹੀ ਗੱਡੀ ਚੜੂਗੀ।
ਕਿਉਂ?
ਹੋਰ ਤੇ ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਆਪਾਂ ਬਲੌਕ ਚਾਰ ਵਜੇ ਪਾਵਾਂਗੇ, ਬਲੌਕ ਨੂੰ ਵੱਧ ਤੋਂ ਵੱਧ ਪਿਆਰ ਦੇਣਾ ਹਨਾ। ਕੀ ਕਣਕ ਤਾਂ ਅਸੀਂ ਲੈਣੀ ਸੀ ਇਹਨਾਂ ਨੇ।
ਪਿਛਲੇ ਪੈਸੇ ਕੀ ਕਣਕ ਤਾਂ ਉੱਧਰ ਪਈ ਆ ਸਾਡੀ, ਕੋਈ ਮਰਜ਼ੀ ਲੈ ਲਓ, ਚਾਹੇ ਤੁਸੀਂ ਲੈ ਲਓ ਚਾਹੇ ਇਹ ਲੈ ਲੈਣ। ਇੱਕ ਪਿਹਾਈ ਆ, ਕਣਕ ਵੇਲੇ ਦੇ ਦਿਓ ਬਸ ਸਾਨੂੰ। ਹੈਂ? ਕੋਈ ਮਰਜ਼ੀ ਲੈ ਲਓ ਸਾਡੇ ਤੋਂ ਜਾਂ।
ਕੋਈ ਨਾ, ਮੈਂ ਤਾਂ ਪੁੱਛੂੰਗੀ ਅੱਜ। ਆਹ ਦੇਖੋ ਜੀ, ਭੈਣ ਹੁਣ ਕੱਪੜੇ ਧੋਣ ਲੱਗ ਗਈ। ਪਹਿਲਾਂ ਏਸੀ ਦਿਖਾ ਦਿੱਤੀ ਤੁਹਾਨੂੰ, ਕੱਪੜੇ ਧੋ ਕੇ ਵਿਚਾਰੀ ਕੱਪੜੇ ਸਾਂਭਣ ਲੱਗ ਗਈ।
ਹੋਰ ਮੈਂ ਕਿਹਾ ਧੁੱਪ ਹੋ ਜੂਗੀ ਫਿਰ ਫਿਰ ਉੱਠਣ ਨੂੰ ਜੀ ਨੀ ਕਰਨਾ ਜੇ ਕੇਰਾ ਪੈ ਗਿਆ। ਮੈਂ ਕਿਹਾ ਚੱਲ ਸੁੱਕੇ ਪਏ ਨੇ ਹੁਣ ਤੈਹਾਂ ਲਾ ਦਾਂ ਇਹਨਾਂ ਦੀਆਂ।
ਹਮ।
ਹਮ। ਹਵਾ ਜੀ ਵਾਲੀ ਚੱਲ ਰਹੀ ਆ, ਹਵਾ ਚ ਉੱਡੀ ਜਾਂਦੇ ਨੇ ਕੱਪੜੇ, ਡਿੱਗ ਜਾਂਦੇ ਨੇ ਥੱਲੇ।
ਰਾਤ ਦਿਖਾ ਰਹੇ ਸੀ ਇਹ ਚ ਮੋਬਾਇਲ ਚ ਗੜੇ ਪੈ ਰਹੇ ਨਾ ਕਿਤੇ ਪਏ ਸੀ।
ਤਾਂ ਹੀ ਠੰਡ ਵੀ ਹੋ ਰਹੀ ਆ ਦੋ ਦਿਨਾਂ ਦੀ, ਅੱਜ ਹਵਾ ਵੀ ਵਾਲੀ ਚੱਲ ਰਹੀ ਆ ਕੱਲ ਦੀ, ਹਨਾ।
ਨਾ ਇਹ ਟਾਈਮ ਟੂਮ ਦੇਖੇ ਵੀ ਆਹ ਟਾਈਮ ਹੋ ਰਿਹਾ, ਟਾਈਮ ਨਹੀਂ ਇਹ ਦੇਖ ਕੇ ਹੀ। ਇਹ ਤਾਂ
ਹਾਂ, ਇੱਕ ਵੱਜ ਰਿਹਾ ਗਾ ਵੀ ਤੂੰ ਇੱਕ ਵਜੇ ਆਉਂਦੀ, ਤੈਨੂੰ ਆਈ ਨੀ ਪਤਾ ਹੈਗਾ ਗਾ ਵੀ ਉਹ ਆਉਂਦੇ ਤਾਂ ਉਹ ਦਸ ਕੁ ਵਜੇ ਹੁੰਦੇ ਆ ਵੀ।
ਹਾਂ, ਅੜੀ ਪਟੱਕੇ ਆ ਗਈ ਲੈ।
ਅਗਲਾ ਹੁਣ ਆਪਣੇ ਮਾਰੇ ਇੱਕ ਮਾਰਾ ਥੋੜੂ ਖੜਦਾ ਗਾ।
ਖੜਦਾ ਗਾ, ਉਹੀ ਤਾਂ ਗੱਲ ਹੈ।
ਆਈ ਇਹ ਤਾਂ ਆਪਦਾ ਲੋਟ ਦੇਖਦੀ ਹੈਗੀ ਵੀ ਆਪਦੇ ਕੰਮ ਨਿਬੜ ਗਏ।
ਨਹੀਂ, ਮੈਨੂੰ ਇੰਨਾ ਤਾਂ ਪਤਾ ਵੀ ਉਹ ਭਾਈ ਇੰਨਾ ਟਾਈਮ ਲਾਉਣ ਵਾਲੇ ਕਿੱਥੇ ਖੜਦੇ ਹੁੰਦੇ ਨੇ। ਜਾ ਨੀ ਤੇਰੇ।
ਤੈਂ ਸਵਾਰ ਕੇ ਲਾਉਣੀ ਹੈ ਕਿਤੇ ਉਹਦੇ ਵਾਂਗੂ ਕਹਿ ਦੇ ਐਂ ਕਰਤੀ ਇਕੱਠੀ।
ਕੰਮ ਕਰਨ ਲੱਗ ਗਈ।
ਹਾਂ ਨੀ।
ਹੋਰ ਹੱਸਿਆ ਵੀ ਨੀ ਆਂਦਾ ਹਨਾ।
ਆਹ ਦੇਖ, ਹੋਰ ਆਹ ਦੇਖੋ ਜੀ, ਅੱਜ ਤਾਂ ਭੈਣ ਤਾਂ ਵੈਸੇ ਵਧੀਆ ਲਾ ਰਹੀ ਹੈ, ਤਾਂ ਤੈਂ ਬਹੁਤ ਸਟਾਈਲ ਨਾਲ।
ਮੈਂ ਤਾਂ ਆਈਂ ਇਕੱਠੀ ਜੀ ਕਰ ਦਿੰਦੀ ਹਾਂ, ਸ਼ਰਟ ਵੀ ਰੋਜ਼ ਤਾਂ ਪਾਉਂਦੇ ਨੇਗੇ ਹੁਣ ਹਨਾ। ਆਈ ਨੀ ਪਤਾ ਆਥਣੇ ਹੀ ਕੱਢ ਕੇ ਪਾ ਲੈਣ।